The KHALAS TV ਦੇਖ ਰਹੇ ਹੋ, ਮੈਂ ਰਾਹੁਲ ਕਾਲਾ ਹੈਡਲਾਈਨਸ ਲੈ ਕੇ ਅੱਜ ਦੀਆਂ ਹਾਜ਼ਰ ਹੋਇਆ। ਨਜ਼ਰ ਮਾਰਾਂਗੇ ਪਹਿਲਾਂ ਅੱਜ ਦੇ ਵਿਚਾਰ ਤੇ। ਲੋਕਾਂ ਨੂੰ ਨਹੀਂ, ਆਪਣੇ ਹਾਲਾਤਾਂ ਨੂੰ ਬਦਲੋ, ਫਿਰ ਦੁਨੀਆ ਆਪਣੇ ਆਪ ਬਦਲ ਜਾਏਗੀ। ਹੁਣ ਨਜ਼ਰ ਮਾਰਦੇ ਹੈਡਲਾਈਨਸ ਤੇ। ਠੰਡ ਤੋਂ ਹਾਲੇ ਵੀ ਨਹੀਂ ਮਿਲੇਗੀ ਰਾਹਤ। ਜਨਵਰੀ ਦੀ ਠੰਡ ਨੇ ਸੱਤਰ ਸਾਲਾਂ ਦਾ ਤੋੜਿਆ ਰਿਕਾਰਡ। ਪੰਜਾਬ 'ਚ ਆਉਂਦੇ ਦਿਨ ਮੀਂਹ ਦੀ ਨਹੀਂ ਹੈ ਕੋਈ ਵੀ ਸੰਭਾਵਨਾ। ਬੀਤੇ ਦਿਨ ਕਈ ਥਾਵਾਂ ਤੇ ਨਿਕਲੀ ਸੀ ਧੁੱਪ। ਅੱਜ ਦੇਸ਼ ਮਨਾ ਰਿਹਾ ਪਚੱਤਰਵਾਂ ਗਣਤੰਤਰਤਾ ਦਿਵਸ। ਲਾਲ ਕਿਲੇ ਤੇ ਪੀਐਮ ਨਰਿੰਦਰ ਮੋਦੀ ਫਹਿਰਾਉਣਗੇ ਤਿਰੰਗਾ, ਪਰੇਡ ਨੂੰ ਦੇਣਗੇ ਸਲਾਮੀ। ਦੇਸ਼ ਦੀਆਂ ਤਿੰਨੇ ਸੈਨਾ ਦਾ ਦੇਖਣ ਨੂੰ ਮਿਲੇਗਾ ਜੌਹਰ। ਗਣਤੰਤਰ ਦਿਵਸ ਤੋਂ ਪਹਿਲਾਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦਾ ਰਾਸ਼ਟਰ ਦੇ ਨਾਮ ਸੰਦੇਸ਼। ਕਿਹਾ, ਦੇਸ਼ ਅੰਮ੍ਰਿਤ ਕਾਲ ਦੇ ਸ਼ੁਰੂਆਤੀ ਪੜਾਅ ਤੇ ਪਹੁੰਚਿਆ, ਭਾਰਤ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਣ ਦਾ ਸੁਨਹਿਰੀ ਮੌਕਾ। ਪਟਿਆਲਾ ਦੇ ਵਿੱਚ ਰੱਖਿਆ ਗਿਆ ਪੰਜਾਬ ਦਾ ਸੂਬਾ ਪੱਧਰੀ ਸਮਾਗਮ। ਗਵਰਨਰ banwari lal purohit ਫਹਿਰਾਉਣਗੇ ਤਿਰੰਗਾ। ਸੀਐਮ ਭਗਵੰਤ ਮਾਨ ਜਾ ਰਹੇ ਲੁਧਿਆਣਾ। ਲੁਧਿਆਣਾ 'ਚ ਸੀਐਮ ਭਗਵੰਤ ਮਾਨ ਦੀ ਆਮਦ ਤੋਂ ਪਹਿਲਾਂ ਪੀਏਯੂ ਪੁਲਿਸ ਛਾਉਣੀ ਦੇ ਵਿੱਚ ਕੀਤਾ ਗਿਆ ਤਬਦੀਲ। ਦੋ ਹਜ਼ਾਰ ਤੋਂ ਵੱਧ ਪੁਲਿਸ ਕਰਮੀ ਲਗਾਏ ਡਿਊਟੀ ਤੇ, ਰੂਟ ਹੋਏ ਡਾਇਵਰਟ। ਸਿੱਧੂ ਮੂਸੇਵਾਲਾ ਦੇ ਕਾਤਲਾਂ ਦਾ ਐਨਕਾਊਂਟਰ ਕਰਨ ਵਾਲੇ ਪੰਜ ਅਫਸਰਾਂ ਸਮੇਤ ਪੱਚੀ ਪੁਲਿਸ ਮੁਲਾਜ਼ਮਾਂ ਨੂੰ ਕੇਂਦਰ ਸਰਕਾਰ ਅੱਜ ਕਰੇਗੀ ਸਨਮਾਨਿਤ। ਡੀਐਸਪੀ ਨੂੰ ਡੀਐਸਪੀ ਵਿਕਰਮ ਬਰਾੜ ਨੂੰ ਚੌਥੀ ਵਾਰ ਰਾਸ਼ਟਰਪਤੀ ਅਵਾਰਡ। ਪੰਜਾਬ ਦੇ ਚੌਦਾਂ ਪੁਲਿਸ ਅਫਸਰਾਂ ਨੂੰ ਵੀ ਅੱਜ ਮਿਲੇਗਾ ਮੁੱਖ ਮੰਤਰੀ ਅਵਾਰਡ, ਰਾਜਪਾਲ ਨੇ ਲਗਾਈ ਮੋਹਰ। ਦੋ ਦਿਨ ਰੁਕੀ ਭਾਰਤ ਜੋੜੋ ਨਿਆਂ ਯਾਤਰਾ, ਰਾਹੁਲ ਗਾਂਧੀ ਪਹੁੰਚੇ ਦਿੱਲੀ। ਛੱਬੀ ਤੇ ਸਤਾਈ ਜਨਵਰੀ ਨੂੰ ਦੋ ਦਿਨ ਦੀ ਬ੍ਰੇਕ ਤੋਂ ਬਾਅਦ ਬੰਗਾਲ ਦੇ ਜਲਪਾਈਗੁੜੀ ਤੋਂ ਮੁੜ ਸ਼ੁਰੂ ਹੋਵੇਗੀ ਯਾਤਰਾ। ਪੰਜਾਬ ਦੀਆਂ ਜੇਲ੍ਹਾਂ 'ਚ ਸੁਰੱਖਿਆ ਮਾਮਲੇ ਤੇ ਹਾਈ ਕੋਰਟ ਦੇ ਵਿੱਚ ਹੋਈ ਸੁਣਵਾਈ। ਪੁਲਿਸ ਨੇ ਦੱਸਿਆ, ਡੇਢ ਸਾਲ 'ਚ ਬਣਾਈ ਜਾਵੇਗੀ ਵਾਧੂ ਬੈਰਕਾਂ, ਕੈਮਰੇ ਤਿੰਨ ਮਹੀਨਿਆਂ ਦੇ ਵਿੱਚ ਲਗਾਏ ਜਾਣਗੇ। ਆਪਣੇ ਹਲਕੇ ਦੀ ਸੜਕ ਵਿਖਾ ਬਿਕਰਮ ਸਿੰਘ ਮਜੀਠੀਆ ਨੇ ਘੇਰੀ ਆਮ ਆਦਮੀ ਪਾਰਟੀ ਦੀ ਸਰਕਾਰ। ਕਿਹਾ, ਨੀਂਹ ਪੱਥਰ ਨਵੰਬਰ 'ਚ ਰੱਖਿਆ ਤੇ ਹਾਲੇ ਤੱਕ ਰੋਡ ਨਹੀਂ ਬਣਿਆ। ਮਜੀਠਾ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਪਹੁੰਚੇ ਸਨ ਮਜੀਠੀਆ। ਆਪ ਦੇ ਇੱਕ ਹੋਰ ਮੰਤਰੀ ਦੀ ਇਤਰਾਜ਼ਯੋਗ ਵੀਡੀਓ ਦਾ ਮਾਮਲਾ, ਸੁਨੀਲ ਜਾਖੜ ਨੇ ਰਾਜਪਾਲ ਨੂੰ ਲਿਖੀ ਚਿੱਠੀ, ਕਿਹਾ ਕਾਰਵਾਈ ਕੀਤੀ ਜਾਏ। ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਮਿਲੀ ਵੱਡੀ ਰਾਹਤ। ਸੰਗਰੂਰ ਕੋਰਟ ਨੇ ਦੋ ਸਾਲ ਦੀ ਸਜ਼ਾ ਤੇ ਲਗਾਈ ਬ੍ਰੇਕ। ਅੱਜ ਤਿਰੰਗਾ ਫਹਿਰਾ ਸਕਣਗੇ ਮੰਤਰੀ ਅਮਨ ਅਰੋੜਾ। ਦੁਰਗਿਆਣਾ ਮੰਦਰ ਨੂੰ ਬੰਬ ਦੇ ਨਾਲ ਉਡਾਉਣ ਦੀ ਮਿਲੀ ਧਮਕੀ, ਸੁਰੱਖਿਆ ਦਸਤਿਆਂ ਦੇ ਨਾਲ ਪਹੁੰਚੀ ਪੰਜਾਬ ਪੁਲਿਸ। ਮੰਦਰ ਦੇ ਕੋਨੇ-ਕੋਨੇ ਦੀ ਕੀਤੀ ਚੈਕਿੰਗ, ਸੁਰੱਖਿਆ ਵਧਾਈ। ਫਗਵਾੜਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਦੇ ਸ਼ੱਕ 'ਚ ਕਤਲ ਦਾ ਮਾਮਲਾ, ਗ੍ਰਿਫਤਾਰ ਨਿਹੰਗ ਰਮਨਦੀਪ ਸਿੰਘ ਮੰਗੂ ਮੱਠ ਤੇ ਲਗਾਈ ਕਤਲ ਦੀ ਧਾਰਾ। ਫਗਵਾੜਾ ਪੁਲਿਸ ਨੇ ਐਫ ਆਈ ਆਰ ਦੇ ਵਿੱਚ ਜੋੜੀ ਧਾਰਾ ਤਿੰਨ ਸੌ ਦੋ।
ਕਿਸਾਨਾਂ ਨੇ ਮੁੜ ਤੋਂ ਸਰਕਾਰ ਖਿਲਾਫ ਮੋਰਚਾ ਖੋਲ੍ਹਣ ਦੀ ਕੀਤੀ ਤਿਆਰੀ। ਸੈਂਤੀ ਜਥੇਬੰਦੀਆਂ ਛੱਬੀ ਜਨਵਰੀ ਨੂੰ ਪੰਜ ਸੌ ਥਾਵਾਂ ਤੇ ਕੱਢਣਗੀਆਂ ਟਰੈਕਟਰ ਮਾਰਚ। ਅਬੋਹਰ 'ਚ ਨਰਮੇ ਦੀ ਖਰੀਦ ਨੂੰ ਲੈ ਕੇ ਕਿਸਾਨਾਂ ਤੇ ਪ੍ਰਸ਼ਾਸਨ ਵਿਚਾਲੇ ਰੇੜਕਾ ਜਾਰੀ। ਧਰਨੇ ਤੇ ਬੈਠੇ ਕਿਸਾਨਾਂ ਨੂੰ ਇੱਕ ਹਫ਼ਤੇ ਤੋਂ ਵੱਧ ਦਾ ਹੋਇਆ ਸਮਾਂ। ਪੰਜਾਬੀ ਗਾਇਕ ਸਿੱਪੀ ਗਿੱਲ ਦਾ ਹੋਇਆ ਐਕਸੀਡੈਂਟ, ਸੜਕ ਤੇ ਪਲਟ ਗਈ ਕਾਰ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵਾਪਰਿਆ ਹਾਦਸਾ, ਗਾਇਕ ਦਾ ਹੋਇਆ ਬਚਾਅ। ਪੰਜਾਬ ਹਿਮਾਚਲ ਦੇ ਚਾਰ ਲੋਕਾਂ ਦੀ ਆਸਟ੍ਰੇਲੀਆ ਦੇ ਵਿੱਚ ਹੋਈ ਮੌਤ। ਫਗਵਾੜਾ ਦੇ ਸੋਂਧੀ ਪਰਿਵਾਰ ਦੀ ਨੂੰਹ ਬੀਚ ਤੇ ਗਈ ਸੀ ਨਹਾਉਣ, ਰੁੜੀ। ਪੰਜਾਬ ਦੇ ਸਾਬਕਾ ਮੰਤਰੀ ਜਗਦੀਸ਼ ਗਰਚਾ ਦੇ ਖਿਲਾਫ ਐਫ ਆਈ ਆਰ। ਲੁਧਿਆਣਾ ਦੇ ਵਿੱਚ ਅਧੂਰਾ ਛੱਡਿਆ ਪ੍ਰੋਜੈਕਟ, ਲਾਇਸੈਂਸ ਵੀ ਨਹੀਂ ਰੀਨਿਊ ਕਰਵਾਇਆ। ਗਲਾਡਾ ਦਾ ਚੌਦਾਂ ਕਰੋੜ ਤੇਤੀ ਲੱਖ ਰੁਪਏ ਬਕਾਇਆ। ਪੰਜਾਬ ਦੇ ਸਕੂਲਾਂ ਨੂੰ ਦਿੱਤੇ ਇੱਕ ਕਰੋੜ ਬਾਨਵੇਂ ਲੱਖ ਰੁਪਏ, ਬੱਚਿਆਂ ਨੂੰ ਪ੍ਰੀਖਿਆ ਦੀ ਤਿਆਰੀ ਦੇ ਵਿੱਚ ਮਿਲੇਗੀ ਮਦਦ। ਰਿਜ਼ਰਵ ਰਿਵੀਜ਼ਨ ਸ਼ੀਟ ਹੋਰ ਚੀਜ਼ਾਂ ਤੇ ਪ੍ਰਤੀ ਵਿਦਿਆਰਥੀ ਪੰਜਾਹ ਰੁਪਏ ਦਿੱਤੇ। ਨੌਵੀਂ ਤੇ ਗਿਆਰ੍ਹਵੀਂ ਜਮਾਤ ਦੇ ਬੱਚਿਆਂ ਦੇ ਲਈ ਇਹ ਫੰਡ ਹੋਏ ਜਾਰੀ। ਮੁੱਖ ਮੰਤਰੀ ਭਗਵੰਤ ਮਾਨ ਨੇ ਖੰਨਾ 'ਚ ਅਗਨੀਵੀਰ ਅਜੇ ਸਿੰਘ ਦੇ ਪਰਿਵਾਰ ਦੇ ਨਾਲ ਕੀਤੀ ਮੁਲਾਕਾਤ, ਇੱਕ ਕਰੋੜ ਦਾ ਚੈੱਕ ਸੌਂਪਿਆ। ਪਰਿਵਾਰ ਨੂੰ ਹਰ ਸੰਭਵ ਮਦਦ ਦਾ ਦਿੱਤਾ ਭਰੋਸਾ। ਰਾਜੌਰੀ ਦੇ ਵਿੱਚ ਸ਼ਹੀਦ ਹੋਏ ਸਨ ਅਜੇ ਸਿੰਘ। ਪੰਜਾਬ ਦੇ ਵਿੱਚ ਦਸ ਲੱਖ ਸੱਤਰ ਹਜ਼ਾਰ ਦੇ ਕਰੀਬ ਕੱਟੇ ਰਾਸ਼ਨ ਕਾਰਡ ਦਾ ਮਾਮਲਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰੋਫੈਸਰ ਚੰਦੂ ਮਾਜਰਾ ਨੇ ਮੁੱਖ ਮੰਤਰੀ ਨੂੰ ਕੀਤਾ ਸਵਾਲ, ਕਿਹਾ ਇਹ ਵੀ ਦੱਸੋ ਰਾਸ਼ਨ ਕਾਰਡ ਕਿੰਨੇ ਕੱਟੇ, ਕੌਣ ਹੈ ਜ਼ਿੰਮੇਵਾਰ, ਦੋ ਸਾਲ ਗਰੀਬਾਂ ਦੀ ਹੋਈ ਖੱਜਲ ਖੁਆਰੀ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੰਚਾਰਜ ਦਵਿੰਦਰ ਯਾਦਵ ਦੇ ਸਾਹਮਣੇ ਭਿੜੇ ਕਾਂਗਰਸੀ, ਸਟੇਜ ਤੇ ਬੋਲਣ ਨੂੰ ਲੈ ਕੇ ਹੋਇਆ ਕਲੇਸ਼। ਸ਼੍ਰੀ ਅਨੰਦਪੁਰ ਸਾਹਿਬ ਦੀ ਘਟਨਾ। ਹੈਡਲਾਈਨਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।